ਮੈਂ ਸਿੱਧਾ ਹੁਣ ਦੋ ਦੇ ਦਿੰਦਾ ਤੇ ਤੂੰ ਤਿੰਨ ਦੇ ਦੇ।
ਤੁਸੀਂ ਬਸ ਇਕੱਠੇ ਦੇ ਦਿਓ, ਕੋਈ ਦਿੱਕਤ ਨਹੀਂ ਹੈ, ਕੋਈ ਐਵੇਂ ਆਪਾਂ ਦਰਜ ਕਰ ਦਵਾਂਗੇ ਤੁਹਾਡਾ, ਇਕੱਠੇ ਦੇ ਦਿਓ। ਜੇ ਪੇਸ਼ ਹੋ ਕੇ ਕਰਾਉਣਾ ਫੇਰ ਯਾਰ ਲੋੜ ਨਹੀਂ ਹੈਗੀ ਪੈਸਿਆਂ ਦੀ।
ਤੇ ਗਲੀ ਗੇੜ ਚ ਦੁਕਾਨ ਨੂੰ ਪੈਣਾ ਤੇ ਕਰਾ ਲੈ। ਨਹੀਂ ਨਹੀਂ, ਦੁਖੀ ਨਾ।
ਇੱਕ ਮਿੰਟ ਗੱਲ ਕਨਫਿਊਜ਼ ਨਾ ਹੋਵੋ ਔਰ ਮਨ ਨਾ ਦੁਖੀ ਕਰੋ।
ਕਨਫਿਊਜ਼ ਨਾ ਹੋ ਯਾਰ।
ਠੀਕ ਹੈ।
ਦਰਜ ਕਰ ਦੇਣਾ ਅਸੀਂ।
ਠੀਕ ਹੈ।
ਠੀਕ ਹੈ, ਫਿਰ ਤੁਸੀਂ ਪੇਸ਼ ਹੋ ਕੇ ਕਰਾ ਲਿਓ, ਗੱਲ ਖਤਮ, ਐਵੇਂ ਚੱਕਰ ਚ ਨਾ ਪਾਓ। ਦੋ ਹੀ ਗੱਲ।
ਜਿਹੜਾ ਸੀ ਇਹਨਾਂ ਦਾ
ਪ੍ਰਦੀਪ ਵਾਲਾ ਸੀਗਾ।
ਨਹੀਂ, ਮੈਂ ਦੇਖਦਾ ਆਹ ਸੀ ਨਾ ਇਹਨਾਂ ਦਾ। ਹਾਂ, ਇਹਨਾਂ ਦਾ ਟੈਲੀਫੋਨ ਨੰਬਰ ਹੈਗਾ ਇੱਥੇ, ਟੈਲੀਫੋਨ ਆ ਗਿਆ ਤੁਹਾਡਾ ਜੀ 17338। ਇਹ ਤੁਹਾਨੂੰ ਜਿੱਦਣ ਅਸੀਂ ਪੇਸ਼ ਹੋਣਾ ਹੋਇਆ ਨਾ, ਤੁਹਾਨੂੰ ਫੋਨ ਕਰ ਦਾਂਗੇ, ਉਦੋਂ ਤੁਸੀਂ ਆ ਜਾਣਾ ਹੈਗਾ। ਉਦੋਂ ਤੁਹਾਨੂੰ ਆਪਣੇ ਕਾਨੂੰਗੋ ਸਾਹਿਬ ਦੇ ਤੇ ਤਹਿਸੀਲਦਾਰ ਸਾਹਿਬ ਦੇ ਪੇਸ਼ ਕਰਾ ਕੇ ਤੇ ਖਵਾ ਲਿਓ। ਠੀਕ ਹੈ, ਤੁਹਾਨੂੰ ਫੋਨ ਕਰ ਦਾਂਗੇ।
ਫੜੋ।
ਨਹੀਂ ਬ੍ਰਦਰ, ਇਕੱਠੇ ਦੇ ਦਿਓ।
ਇਕੱਠੇ ਹੀ ਹੈ, ਇਕੱਠੇ ਹੀ ਹੈ, ਕੋਈ ਗੱਲ ਨਹੀਂ। ਮੈਂ ਭਾਜੀ
ਦੇ ਦਿਓ, ਰਾਮਪਾਲ ਵੀ ਲੈ ਲਓ।
ਫੜ ਲਾ ਹੁਣ। ਇਹ ਤਰੀਕ ਤਰੂਕ ਨੂੰ ਛੱਡ ਯਾਰ ਤੂੰ, ਤਰੀਕ ਤੇ ਕੁੰਭ ਦੇ ਮੇਲੇ 'ਚ ਨਹਾਉਣ ਜਾਣਾ ਹੈ। ਠੀਕ ਨਹੀਂ? ਆ ਹੁਣ ਗਿਣ ਲੈ।
ਠੀਕ ਹੈ ਬ੍ਰਦਰ।
ਠੀਕ ਹੈ, ਦੋ ਹੈ ਨਾ, ਤਿੰਨ ਤੈਨੂੰ ਕੱਲ ਨੂੰ ਸ਼ਾਮ ਨੂੰ ਮਿਲ ਜੂਗੇ। ਠੀਕ ਹੈ, ਕੋਈ ਗੱਲ ਨਹੀਂ, ਇਹਨਾਂ ਨੂੰ ਫੜਾ ਦਾਂਗੇ।
ਤੂੰ ਫੜ ਲਈ ਤਾਂ ਕੀ ਹੈ ਯਾਰ, ਕਿਹੜੀ ਗੱਲ ਹੈ, ਮੈਨੂੰ ਫੜਾ ਦਿੱਤਾ ਨੂੰ ਕੋਈ ਗੱਲ ਨਹੀਂ।
ਠੀਕ ਹੈ ਸਰ।
ਠੀਕ ਹੈ ਬ੍ਰਦਰ ਜੀ, thank
ਹਾਂਜੀ, ਠੀਕ ਹੈ ਮੇਰਾ ਭਰਾ ਜੀ, ਬਹੁਤ ਧੰਨਵਾਦ। ਕੱਲ ਨੂੰ ਸ਼ਾਮ ਨੂੰ। ਓਕੇ ਮੇਰਾ ਭਰਾ।
ਓਕੇ ਜੀ।
ਠੀਕ ਹੈ, ਓਕੇ, thank you sir.
ਤੁਸੀਂ ਕੰਮ ਕਰਾਉਣ ਆਏ ਸੀ ਅੱਜ?
ਹਾਂਜੀ, ਕੰਮ ਇਹ ਹੋਏ ਪਟਵਾਰੀ ਕੋਲ ਹੈ ਨਹੀਂ, ਪਟਵਾਰੀ ਹੈ।
ਮਿਲੇ ਅੱਜ ਪਟਵਾਰੀ?
ਨਹੀਂ, ਹੈ ਨਹੀਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਘੁੰਮਦੇ ਨੇ ਨਾ ਮਗਰ?
ਦੇਖੋ, ਜਦੋਂ ਵੀ ਆਇਆ ਕੋਈ ਕਦੀ ਹੈ ਨਹੀਂ, ਕਦੀ ਕਿਤੇ ਗਏ, ਕਦੀ ਕਿਤੇ ਗਏ ਹੁਣ।
ਨਹੀਂ, ਕਿੰਨਾ ਚਿਰ ਕੋਈ ਸਮਾਂ ਹੋ ਗਿਆ, ਮਹੀਨਾ 2 ਮਹੀਨੇ ਕੋਲ?
ਉਹ 2-4 ਮਹੀਨੇ ਹੋ ਗਏ।
4 ਮਹੀਨੇ ਹੋ ਗਏ ਘੁੰਮਦੇ ਨੂੰ। ਕੰਮ ਹਾਂਜੀ।
ਭਗਵੰਤ ਮਾਨ ਕਹਿ ਰਿਹਾ ਵੀ ਇਹ ਰਿਸ਼ਵਤ ਤੋਂ ਬਗੈਰ ਕੰਮ ਹੋਊਗਾ, ਪਰ ਨਹੀਂ ਕੰਮ ਹੋ ਰਿਹਾ। ਹਰ ਪਾਸੇ ਰਿਸ਼ਵਤ ਚੱਲ ਰਹੀ ਹੈ।
ਨਹੀਂ, ਇੱਕ ਬੰਦਾ ਲੈ ਰਿਹਾ ਕਿ ਸਾਰੇ ਸਾਰੇ ਪਟਵਾਰੀ?
ਪਟਵਾਰੀ ਦਾ ਕੰਮ ਹੈ।
ਅੱਛਾ, ਕੰਮ ਨਹੀਂ ਕਰ ਰਹੇ। ਤੁਸੀਂ ਵੀ ਕੰਮ ਕਰਾਉਣਾ ਸੀ?
ਅਸੀਂ ਕੰਮ ਕਰਾਉਂਦੇ ਆ, ਪਰ ਪੈਸੇ ਤੋਂ ਬਗੈਰ ਕੰਮ ਨਹੀਂ ਕਰਦੇ ਪਟਵਾਰੀ। ਗਈ ਆ, ਖਤਮ ਕਿੱਥੋਂ ਹੋਈ ਹੈ ਜੀ?
ਅੱਛਾ ਜੀ।
ਅੱਗੇ ਨਾਲੋਂ ਵੀ ਵੱਧ ਗਈ ਹੈ ਰਿਸ਼ਵਤ ਤਾਂ।
ਠੀਕ ਹੈ ਜੀ।
ਤੁਹਾਡਾ ਕਿਹੜਾ ਪਿੰਡ ਭਾਜੀ?
ਮੇਰਾ ਪਿੰਡ ਰਾਹੋਂ ਸ਼ਹਿਰ ਜੀ।
ਤੁਹਾਡੇ ਤੋਂ ਵੀ ਕੋਈ ਡਿਮਾਂਡ ਹੋਈ ਪੈਸੇ ਦੀ?
ਮੈਂ ਪ੍ਰੋਪਰਟੀ ਦਾ ਕੰਮ ਕਰਦਾ ਰਾਹੋਂ ਸ਼ਹਿਰ।
ਅੱਛਾ।
ਝੂਠ ਬੋਲ ਰਿਹਾ।
ਅੱਛਾ ਜੀ।
ਕਹੀ ਜਾਂਦੇ ਆ, ਸਭ ਪਾਸੇ ਪੈਸੇ ਤੋਂ ਬਗੈਰ ਕੰਮ ਨਹੀਂ ਹੋ ਰਿਹਾ, ਅੱਗੇ ਨਾਲੋਂ ਵੀ ਰਿਸ਼ਵਤ ਵੱਧ ਗਈ ਆ।
ਮੇਰਾ ਛੋਕਰਾ ਇਹ ਆਪਣਾ ਵੀਰ ਪ੍ਰਦੀਪ, ਜਿਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀ 1.5 ਮਹੀਨਾ ਪਹਿਲਾਂ, ਤੇ ਇਹਨਾਂ ਦਾ 2 ਮਰਲਿਆਂ ਦਾ ਇੰਤਕਾਲ ਚੜਾਉਣਾ ਸੀਗਾ, ਜਿਹਦੀ ਇਹ ਡਿਮਾਂਡ ਕਦੇ 5000, ਪਹਿਲਾਂ 6000 ਰੁਪਏ ਮੰਗਦੇ ਸੀ, ਹੌਲੀ ਹੌਲੀ ਮਿਹਨਤਾਂ ਕਰਕੇ 5 ਤੇ ਲਿਆਇਆ। ਤੇ ਇਹ ਬੰਦਾ ਦਿਹਾੜੀਦਾਰ ਆ, ਇਹਨੂੰ ਪੁੱਛ ਕੇ ਦੇਖੋ ਇਹ ਦੇ ਸਕਦਾ ਇਹਨਾਂ ਨੂੰ 5000 ਰੁਪਇਆ? 2 ਮਰਲੇ ਛੇਆਂ ਨੂੰ ਚੜ੍ਹਨੇ ਸੀ, ਸਰਸਾਈਆਂ ਹੀ ਆਉਂਦੀਆਂ ਸੀ 2 2 3 3।
ਕਿਹਨੂੰ, ਕਿਹੜੇ ਪਟਵਾਰੀ ਦੇ ਰਹੇ ਸੀ?
ਵਿਪਨ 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 ਪਟਵਾਰੀ ਆ, ਤੇ ਮੋਰੇ ਉਹ ਕਹਿੰਦਾ ਸੀ ਉਹਦੀ ਵੀਡੀਓ ਹੈਗੀ ਤੁਹਾਡੇ ਤੇ, ਜਨਤਕ ਕਰਾਂਗੇ। ਵੀਡੀਓ ਵਿਜੀਲੈਂਸ ਦੇ ਕੋਲ ਚਲ ਗਈ ਆ। ਤੇ ਇਹ ਗੰਦੇ ਅਫਸਰ ਆ, ਇਹਨਾਂ ਨੇ ਹਟਣਾ ਨਹੀਂ। ਰਿਸ਼ਵਤਖੋਰ ਜਿਹਨਾਂ ਨੂੰ ਆਦਤ ਪਈ ਆ ਨਾ, ਸ਼ਾਮ ਨੂੰ ਮੱਛੀ ਲੈ ਕੇ ਜਾਣੀ ਹੈ 1.5 ਕਿਲੋ, ਉਹ ਹਟਣੀ ਨਹੀਂ ਇਹਨਾਂ ਦੀ ਆਦਤ।
ਕਿਆ ਕਿਆ ਇਹ ਪੈਸੇ ਪਟਵਾਰਖਾਨੇ 'ਚ ਮੰਗੇ ਜਾਂਦੇ ਕਿ ਤਹਿਸੀਲ ਆਫਿਸ 'ਚ ਵੀ ਇਹ ਕੰਮ ਚੱਲ ਰਿਹਾ?
ਉਹ ਇਹਨਾਂ ਦੀ ਜੇਲ੍ਹਾਂ 'ਚ ਜਾ ਕੇ ਹਟਣੀ। ਵੀ ਕਹਿ ਨਹੀਂ ਸਕਦੇ, ਜਿਹੜਾ ਆਂਦਾ ਟੰਗੋ, ਜਿਹੜਾ ਮੰਗਦਾ ਮੈਂ ਤਾਂ ਕਹਿੰਦਾ ਟੰਗੋ ਉਹਨੂੰ।
ਠੀਕ ਨਹੀਂ?
ਤੇ ਕਿੰਨੇ ਕੁ ਦੇਰ ਹੋ ਗਏ ਤੁਹਾਨੂੰ ਇਹ ਪ੍ਰੋਸੈਸ ਕਰਦਿਆਂ ਨੂੰ ਪਟਵਾਰੀ ਨੂੰ?
ਇਹ 15 ਦਿਨ ਹੋ ਗਏ ਜੀ ਉਹਨੂੰ।
15 ਦਿਨ ਹੋ ਗਏ।
15 ਦਿਨ ਹੋ ਗਏ ਜੀ। ਉਹਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਬੰਦਾ ਗਰੀਬ ਆ, ਦਿਹਾੜੀ ਲਾ ਕੇ ਆਂਦਾ 500 ਰੁਪਈਆ, ਤੇ ਇਹਨੂੰ ਛੱਡ ਦੋ।
ਅਸੀਂ ਜਾ ਕੇ ਜਾਈਦਾ ਸੀ ਪੇਪਰ ਉੱਥੇ ਹੀ ਪੇ ਚੱਕੀ ਜਾਈਦੀ।
ਸਾਰੇ ਅਫਸਰਾਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਵਧੀਆ ਅਫਸਰ ਵੀ ਆ, ਪਰ ਕੁਝ ਗੰਦੇ ਜਿਹੜੇ ਆ ਜਿਹਨੀ ਹਟਣਾ ਨਹੀਂ ਗੰਦ ਪਾਉਣ ਤੋਂ।
ਹੁਣ ਫੜਿਆ ਕਿੰਨੇ ਆ?
ਕੌਣ?
ਇਹ ਵਿਜੀਲੈਂਸ ਲੈ ਗਈ ਜੀ ਇਹਨਾਂ ਨੂੰ।
ਵਿਜੀਲੈਂਸ ਵਾਲੇ ਲੈ ਗਏ।
ਹਾਂਜੀ, ਵਿਜੀਲੈਂਸ ਵਾਲੇ ਲੈ ਗਏ।
ਹੁਣ ਉਹਨੂੰ ਪੈਸੇ ਵੀ ਦਿੱਤੇ ਹੁਣ ਤੁਸੀਂ ਕਿੰਨੇ ਪਟਵਾਰੀ ਨੂੰ?
ਉਹਨਾਂ ਨੂੰ 2000 ਇੱਕ ਦਿੱਤਾ, 3000 ਇੱਕ, 5000 ਰੁਪਈਆ ਲੈ ਗਏ। ਵੀਡੀਓ ਵਿਪਨ ਜੀ ਦੀ ਪੈਣਗੇ।
ਅੱਜ ਵਿਪਨ ਇਹ ਕੀ ਫਰਾਰ ਆ?
ਵਿਪਨ ਜੀ ਫਰਾਰ ਦੱਸੇ ਜਾ ਰਹੇ ਹਜੇ,
ਅੱਛਾ ਜੀ,
ਫੜਿਆ ਕੌਣ ਆ?
ਆ ਜਾਣਗੇ। ਇਹਦਾ ਸਹਾਇਕ ਸੀ ਜਿਹੜਾ ਜੀ, ਉਹ ਨਾਲ ਹੀ ਆ। ਬਾਕੀ ਹਜੇ ਦੱਸਣਗੇ ਕਿੱਦਾਂ ਵਿਪਨ ਜੀ ਕਦੋਂ ਇਹ ਆਉਂਦੇ ਹਨ।
ਠੀਕ।